Sarbjit sangrurvi ਦੀ ਕਹਾਣੀ ਗ਼ਲਤ ਫ਼ਹਿਮੀ। ਸ਼ਨੀਵਾਰ ਦਾ ਦਿਨ ਹੋਣ ਕਾਰਨ ਕਚਹਿਰੀਆਂ ਬੰਦ ਸਨ, ਪਰ ਫਿਰ ਵੀ ਕੋਈ ਨਾ ਕੋਈ ਦੁਕਾਨ ਖੁੱਲ੍ਹੀ ਸੀ। ਕਈ 2 ਦਿਨਾਂ ਲਈ ਟੂਰ 'ਤੇ ਗਏ ਸਨ, ਕਈ ਘਰ ਬੈਠੇ ਆਰਾਮ ਕਰ ਰਹੇ ਸੀ ਤੇ ਕਈਆਂ ਨੂੰ ਛੁੱਟੀ ਦੇ ਦਿਨ ਵੀ ਟੇਕ ਨਹੀਂ ਆ ਰਹੀ ਸੀ। ਪਰ ਜਿਸ ਨੇ ਰੋਜ਼ ਕੰਮ ਕਰਕੇ ਖਾਣਾ ਹੋਵੇ, ਉਹ ਘਰੇ ਕਿਵੇਂ ਬੈਠ ਸਕਦਾ ਹੈ? ਹਰ ਦੁਕਾਨਦਾਰ ਦਾ ਵੱਖਰਾ ਵੱਖਰਾ ਦਿਮਾਗ ਹੁੰਦਾ ਹੈ, ਸੋਚ ਹੁੰਦੀ ਹੈ। ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ ਤੇ ਕਿਸੇ ਦੀ ਕੋਈ ਮਜਬੂਰੀ ਹੁੰਦੀ ਹੈ। ਅੱਜ ਕੁਲਵਿੰਦਰ ਸਵੇਰੇ 7 ਵਜੇ ਹੀ ਆ ਕੇ ਦੁਕਾਨ 'ਤੇ ਬਹਿ ਗਿਆ। ਕੁਝ ਪੈਂਡਿੰਗ ਕੰਮ ਸੀ ਅਤੇ ਨਾਲੇ ਆਪਣੇ ਕਾਗਜ਼ ਕਾਲੇ ਕਰਨ ਦਾ ਕੰਮ ਵੀ ਕਰਨਾ ਸੀ। ਉਹ ਰੋਜ਼ ਰਚਨਾਵਾਂ ਟਾਈਪ ਕਰਦਾ ਤੇ ਕਿਸੇ ਨਾ ਕਿਸੇ ਅਖ਼ਬਾਰ, ਮੈਗਜ਼ੀਨ ਨੂੰ ਭੇਜਦਾ ਰਹਿੰਦਾ। ਕੁਲਵਿੰਦਰ ਦੇ ਘਰ ਦੇ ਇਸ ਗੱਲੋਂ ਔਖੇ ਸਨ ਕਿ ਇਹ ਕੁਝ ਨਾ ਕੁਝ ਲਿਖਦਾ ਰਹਿੰਦਾ ਹੈ, ਪਾਗਲਾਂ ਵਾਂਗ ਫਿਰਦਾ ਰਹਿੰਦਾ ਹੈ, ਕੰਮ ਕੋਈ ਕਰਦਾ ਨਹੀਂ। ਕਈ ਵਾਰ ਕਹਿੰਦੇ ਕਿ ਤੈਨੂੰ ਕਾਗਜ਼ ਕਾਲੇ ਕਰਕੇ ਕੀ ਮਿਲਦਾ ਹੈ? ਕੁਝ ਖੱਟਣ ਨੂੰ ਨਹੀਂ, ਕੁਝ ਪਾਉਣ ਨੂੰ ਨਹੀਂ। ਤੈਨੂੰ ਕਿਸੇ ਨੇ ਤੇਰੀ ਲਿਖਤ ਦੇ ਪੈਸੇ।